ਕੈਨੇਡਾ ਵਿਚਲੇ ਦੋ ਵੱਡੇ ਸ਼ਹਿਰ ਸਰੀ ਤੇ ਬਰੈਂਪਟਨ, ਜਿਹੜਾ ਇੱਕ B C ਦੇ ਵਿੱਚ ਪੈਂਦਾ ਹੈ ਤੇ ਇੱਕ ਅੰਟੇਰੀਓ ਸਟੇਟ ਦੇ ਵਿੱਚ ਪੈਂਦਾ ਹੈ, ਅੰਟੇਰੀਓ ਪ੍ਰੋਵਿੰਸ ਦੇ ਵਿੱਚ ਪੈਂਦਾ ਹੈ। ਇਹ ਦੋ ਸ਼ਹਿਰ ਜਿੱਥੇ ਕਿ ਸਾਡੀ ਸਾਊਥ ਏਸ਼ੀਅਨ ਭਾਈਚਾਰੇ ਦੀ ਵਸੋਂ ਬਹੁਤ ਜ਼ਿਆਦਾ ਹੈ, ਇਹਨਾਂ ਦੋਨਾਂ ਸ਼ਹਿਰਾਂ ਦੇ ਵਿੱਚ ਵਧਦੇ ਹੋਏ ਐਕਸਟੋਰਸ਼ਨ ਦੇ ਕੇਸਿਸ, ਵਧਦੇ ਹੋਏ kidnapping ਤੇ ਰੋਬਰੀ ਦੇ ਜਿਹੜੇ ਕੇਸਿਸ ਨੇ, ਉਹ ਸਾਰੇ ਭਾਈਚਾਰੇ ਲਈ ਚਿੰਤਾ ਦਾ ਵਿਸ਼ਾ ਨੇ। ਜੇ ਹੁਣ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਸਰੀ ਦੀ, ਸਰੀ ਦੇ ਵਿੱਚ ਪਿਛਲੇ ਹਫਤੇ ਕਪਿਲ ਸ਼ਰਮਾ, ਜਿਹੜਾ ਕਿ ਇੱਕ ਬਹੁਤ ਫੇਮਸ ਕਮੇਡੀਅਨ ਹੈ, ਜਿਹੜਾ ਕਿ ਬਾਲੀਵੁੱਡ ਸਟਾਰ ਹੈ, ਉਸ ਨੇ ਆਪਣਾ ਇੱਕ ਕੈਫੇ ਖੋਲ੍ਹਿਆ ਸੀ, ਕੈਪਸ ਕੈਫੇ। ਇਹ ਸਰੀ ਦੇ ਵਿੱਚ ਸਕਾਟ ਰੋਡ ਇੱਕ ਸੌ ਵੀਹ ਸਟਰੀਟ ਹੈ ਜਿਹੜੀ ਤੇ ਚੁਰਾਸੀ ਐਵਨਿਊ ਦੇ ਉੱਪਰ ਇਹ ਕੈਫੇ ਖੁੱਲ੍ਹਿਆ। ਜੁਲਾਈ ਦੀ ਦਸ ਤਰੀਕ ਨੂੰ ਉਸ ਕੈਫੇ ਦੇ ਉੱਪਰ ਇੱਕ ਵੱਜ ਕੇ ਪੰਜਾਹ ਮਿੰਟ ਤੇ ਏ ਐਮ ਤੇ, ਯਾਨੀ ਕਿ ਉਸ ਰਾਤ ਇੱਥੇ ਤਾਬੜਤੋੜ ਗੋਲੀਆਂ ਚੱਲਣ ਦੀ ਜਿਹੜੀ ਘਟਨਾ ਹੈ ਉਹ ਸਾਹਮਣੇ ਆਈ ਹੈ। ਸਰੀ ਪੁਲਿਸ ਦਾ ਕਹਿਣਾ ਹੈ ਕਿ ਐਟ ਲੀਸਟ ਦਸ ਗੋਲੀਆਂ ਕੈਪਸ ਕੈਫੇ ਦੇ ਉੱਪਰ ਚੱਲੀਆਂ ਨੇ ਔਰ ਗਲਾਸ ਦੇ ਵਿੱਚ ਉਹ ਲੱਗੀਆਂ ਨੇ। ਜੇ ਤੁਸੀਂ ਇਸ ਕੈਪਸ ਕੈਫੇ ਦੀ ਲੋਕੇਸ਼ਨ ਵੇਖਦੇ ਹੋ, ਇਹਦੇ ਨੇੜੇ ਅਪਾਰਟਮੈਂਟ ਬਿਲਡਿੰਗਸ ਨੇ, ਇਹਦੇ ਨੇੜੇ ਜਿਹੜਾ ਹੈ ਪੂਰਾ ਰਿਟੇਲ ਪਲਾਜ਼ਾ ਹੈ, ਉਸ ਪਲਾਜ਼ੇ ਦੇ ਵਿੱਚ ਬਹੁਤ ਸਾਰੇ ਹੋਰ ਆਫਿਸਸ ਨੇ। ਇੰਨੀ ਸੰਘਣੀ ਵਸੋਂ ਵਾਲੀ ਜਗ੍ਹਾ ਦੇ ਉੱਪਰ ਰਾਤ ਨੂੰ ਗੋਲੀਬਾਰੀ ਚਲਾਉਣੀ ਜਿਹੜੀ ਹੈ ਬਹੁਤ ਜ਼ਿਆਦਾ ਖਤਰਨਾਕ ਹੈ, ਕਿਉਂਕਿ ਜੇ ਥੋੜ੍ਹੇ ਜਿਹੇ ਹੋਰ ਵੇਲੇ ਵੇਖਿਆ ਜਾਵੇ ਤਾਂ ਉੱਥੇ ਬੱਚਿਆਂ ਦੇ ਖੇਡਣ ਦੀਆਂ ਆਵਾਜ਼ਾਂ ਤੱਕ ਆਉਂਦੀਆਂ ਨੇ ਉਸ ਏਰੀਆ ਦੇ ਵਿੱਚ। ਉੱਥੇ ਇਹ ਗੋਲੀਬਾਰੀ ਜਿਹੜੀ ਹੈ ਇਹ ਹੋਈ ਹੈ। ਖੈਰ, ਸਪੋਕਸਪਰਸਨ ਜਿਹੜੇ ਨੇਗੇ ਸਰੀ ਪੁਲਿਸ ਦੇ, ਸਾਰਜੈਂਟ ਲਿੰਡਸੀ ਹਾਟਨ, ਉਹਨਾਂ ਦਾ ਕਹਿਣਾ ਹੈ, ਉਹ ਕਹਿੰਦੇ ਜੀ ਅਸੀਂ ਇਸ ਗੱਲ ਤੋਂ ਜਾਣਕਾਰ ਹਾਂ ਕਿ ਜਿਹੜਾ ਇੰਡੀਅਨ ਮੀਡੀਆ ਹੈ ਉਹ ਇਸ ਬਾਰੇ ਵੀ ਗੱਲ ਕਰ ਰਿਹਾ ਹੈ ਕਿ ਇੱਕ ਖਾਲਿਸਤਾਨੀ ਗਰੁੱਪ ਨੇ ਇਸ ਸ਼ੂਟਿੰਗ ਦੀ ਰਿਸਪਾਂਸਿਬਿਲਿਟੀ ਲਈ ਹੈ, ਲੇਕਿਨ ਅਸੀਂ ਇਹਦੇ ਉੱਪਰ ਕੋਈ ਵੀ ਜਿਹੜਾ ਜਵਾਬਦੇਹੀ ਨਹੀਂ ਕਰ ਸਕਦੇ, ਅਸੀਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਕਿਉਂਕਿ ਹਾਲੇ ਅਸੀਂ ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੇ ਹਾਂ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਵੀਡੀਓ ਜਿਹੜੀ ਕਾਰ ਦੇ ਵਿੱਚੋਂ ਬੈਠਿਆਂ ਹੀ ਸ਼ੂਟ ਕੀਤੀ ਗਈ ਸੀ ਜਦੋਂ ਇਹ ਗੋਲੀਆਂ ਚੱਲ ਰਹੀਆਂ ਸੀ। ਉਹ ਵੀਡੀਓ ਬਾਰੇ ਵੀ ਆਰਸੀਐਮਪੀ ਨੇ ਜਾਂ ਫਿਰ ਸਰੀ ਪੁਲਿਸ ਨੇ ਕੁਝ ਵੀ ਕਹਿਣ ਤੋਂ ਹਲੇ ਮਨਾ ਕੀਤਾ ਹੈ। ਬਟ ਹਰ ਦੂਸਰੇ ਦਿਨ ਸਰੀ ਦੇ ਵਿੱਚ ਚੱਲਦੀ ਹੋਈ ਗੋਲੀ, ਕਦੇ ਰੋਬਰੀ ਦੇ ਕੇਸਿਸ, ਕਦੇ ਜ਼ਬਰੀ ਵਸੂਲੀ ਦੇ ਕੇਸਿਸ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਚਿੰਤਾ ਜਿਹੜੀ ਹੈ ਉਹ ਵਧਾ ਰਹੇ ਨੇ। ਗੱਲ ਸ਼ੁਰੂ ਕਰਦੇ ਹਾਂ ਬਰੈਂਪਟਨ ਦੀ। ਬਰੈਂਪਟਨ ਦੇ ਵਿੱਚ ਰੋਬਰੀਜ਼ ਤੇ kidnapping ਜਿਹੜੀ ਹੈਗੀ, ਉਸ ਕੇਸ ਦੇ ਵਿੱਚ ਜਦੋਂ ਪੀਲ ਦੀ ਪੁਲਿਸ ਨੇ ਦੱਸਿਆ, ਉਹ ਕਹਿੰਦੇ ਕਿ ਅਸੀਂ ਅਪ੍ਰੈਲ ਤੋਂ ਮਈ ਤੱਕ ਤਿੰਨ ਜਿਹੜੇ ਇਨਸੀਡੈਂਟ ਹੋਏ ਸੀ ਉਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਹੈ। ਜਾਂਚ ਪੜਤਾਲ ਤੇ ਛਾਣਬੀਨ ਤੋਂ ਬਾਅਦ ਕਹਿੰਦੇ ਅਸੀਂ ਚਾਰ ਲੋਕ ਫੜੇ ਸੀ।
ਔਰ ਸੋਸ਼ਲ ਮੀਡੀਆ ਤੇ ਕਹਿੰਦੇ ਇਹ ਇਹ ਲੋਕ ਕਰਦੇ ਕੀ ਨੇ? ਕਹਿੰਦੇ ਸੋਸ਼ਲ ਮੀਡੀਆ ਤੇ ਤੁਹਾਨੂੰ ਕੰਟੈਕਟ ਕਰਦੇ ਨੇ, ਕੰਟੈਕਟ ਕਰਕੇ ਉਹਨਾਂ ਲੋਕਾਂ ਨੂੰ ਮਿਲਣ ਵਾਸਤੇ ਬੁਲਾਉਂਦੇ ਨੇ। ਜਦੋਂ ਬੁਲਾਉਂਦੇ ਨੇ, ਉਸ ਵਕਤ ਇਹਨਾਂ ਦੇ ਕੋਲੇ ਹਥਿਆਰ ਹੁੰਦਾ, ਗਨ ਹੁੰਦਾ, ਤਾਂ ਇਹ ਉਸ ਵਕਤ ਰੋਬਰੀ ਜਿਹੜੀ ਹੈ ਉਹ ਕਰਦੇ ਨੇ। ਜਾਂ ਫਿਰ kidnapping ਦੇ ਜਿਹੜੇ ਕੇਸਿਸ ਹੈ ਉਹ ਸਾਹਮਣੇ ਆਏ ਨੇ, ਜਿਸ ਦੇ ਵਿੱਚ ਕੀ kidnapping ਕੀਤੀ ਜਾਂਦੀ ਹੈ ਸਪੈਸ਼ਲੀ ਪੈਸਿਆਂ ਦੇ ਲਈ, ਡਾਲਰਸ ਦੇ ਲਈ। ਔਰ ਅ, ਜਦੋਂ ਪੀਲ ਪੁਲਿਸ ਨੇ ਦੱਸਿਆ, ਉਹ ਕਹਿੰਦੇ ਜੀ ਦੋ ਸਸਪੈਕਟ ਅਸੀਂ ਮਈ ਦੀ ਇਕੱਤੀ ਤਰੀਕ ਨੂੰ ਅਰੈਸਟ ਕੀਤੇ ਸੀ ਇਹਨਾਂ ਤਿੰਨ ਕੇਸਿਸ ਦੇ ਵਿੱਚ। ਚਾਰ ਹੋਰ ਆਇਡੈਂਟੀਫਾਈ ਕੀਤੇ ਨੇ ਹੁਣ ਲੋਕ, ਔਰ ਜਿਹੜੇ ਚਾਰ ਆਇਡੈਂਟੀਫਾਈ ਕੀਤੇ ਨੇ ਉਹਨਾਂ ਦੇ ਵਿੱਚੋਂ ਤਿੰਨ ਟੀਨੇਜਰ ਨੇ। ਇੱਕ ਅਠਾਰਾਂ ਸਾਲਾ ਹਰਦਿਲ ਸਿੰਘ ਮਹਿਰੋਕ, ਇਹ ਬਰੈਂਪਟਨ ਦਾ ਰਹਿਣ ਵਾਲਾ ਹੈ। ਦੋ ਜਿਹੜੇ ਹੋਰ ਲੋਕ ਅ, ਜਿਹੜੇ ਸਸਪੈਕਟ ਨੇਗੇ ਆਇਡੈਂਟੀਫਾਈ ਕੀਤੇ ਨੇ, ਉਹਨਾਂ ਦੀ ਉਮਰ ਸੋਲਾਂ ਤੇ ਸਤਾਰਾਂ ਸਾਲ ਦੀ ਹੈ। ਸੋ ਟੀਨੇਜਰ ਜਿਨ੍ਹਾਂ ਦੇ ਹਲੇ ਨਾਮ ਤੱਕ ਰਿਲੀਜ਼ ਨਹੀਂ ਕੀਤੇ ਗਏ ਹੈਗੇ, ਲੇਕਿਨ ਦੱਸਿਆ ਇਹ ਗਿਆ ਹੈਗਾ ਪੀਲ ਪੁਲਿਸ ਦੇ ਵੱਲੋਂ ਕਿ ਦੋ ਕਾਊਂਟਸ ਆਫ kidnapping ਤੇ ਤਿੰਨ ਕਾਊਂਟਸ ਆਫ ਰੋਬਰੀ, ਇਹਨਾਂ ਸਾਰਿਆਂ ਦੇ ਉੱਪਰ ਇਹ ਚਾਰਜੇਸ ਲੱਗੇ ਨੇ। ਔਰ ਵੀਹ ਸਾਲਾ ਇੱਕ ਹੋਰ ਪ੍ਰਿਤਪਾਲ ਕੂਨਰ ਦੇ ਵਾਸਤੇ, ਜਿਹੜਾ ਕਿ ਮਿਸਿਸਾਗਾ ਦਾ ਰਹਿਣ ਵਾਲਾ ਹੈਗਾ, ਉਹਦੇ ਲਈ ਅਰੈਸਟ ਵਾਰੰਟ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ। ਉਸ ਨੂੰ ਹਲੇ ਹਿਰਾਸਤ ਦੇ ਵਿੱਚ ਨਹੀਂ ਲਿਆ ਗਿਆ ਹੈਗਾ। ਚਾਰ ਲੋਕ ਜਿਹੜੇ ਚਾਰ ਇਹ ਸਸਪੈਕਟ ਗ੍ਰਿਫਤਾਰ ਕੀਤੇ ਗਏ ਨੇ, ਸੋਲਾਂ ਸਾਲ, ਸਤਾਰਾਂ ਸਾਲ, ਅਠਾਰਾਂ ਸਾਲ ਤੇ ਵੀਹ ਸਾਲ ਦੇ ਮੁੰਡੇ ਨੇ। ਇਹ ਨਵੀਂ ਜਨਰੇਸ਼ਨ ਕਿਹੜੀ ਸਾਈਡ ਤੇ ਲੱਗ ਗਈ ਹੈ, ਕਿਸ ਕਾਰਨ ਲੱਗ ਗਈ ਹੈ, ਕੀ ਇਹਨਾਂ ਦੇ ਉੱਪਰ ਪ੍ਰੈਸ਼ਰ ਹੈ ਜਾਂ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਇਹ ਇਸ ਜਿਹੜਾ ਸ਼ਿਕੰਜੇ ਦੇ ਵਿੱਚ ਫਸਾਇਆ ਜਾ ਰਿਹਾ ਹੈ, ਹਾਲੇ ਤੱਕ ਇਸ ਗੱਲ ਦੀ ਸਮਝ ਨਹੀਂ ਆ ਰਹੀ ਹੈ। ਲੇਕਿਨ ਚਿੰਤਾ ਜ਼ਰੂਰ ਅ, ਬਣੀ ਹੋਈ ਹੈ ਪੁਲਿਸ ਡਿਪਾਰਟਮੈਂਟ ਨੂੰ ਵੀ ਤੇ ਨਾਲ ਦੀ ਨਾਲ ਸਾਰੇ ਜਿਹੜੇ ਲੋਕ ਰਹਿਣ ਵਾਲੇ ਨੇ ਇਹਨਾਂ ਦੋ ਸ਼ਹਿਰਾਂ ਦੇ ਵਿੱਚ, ਉਹਨਾਂ ਨੂੰ ਵੀ।